ਜੀ ਐਸਡੀਓ ਸਾਹਿਬ, ਅੱਜ ਕੀ ਕਹਿਣਾ ਚਾਹੋਗੇ ਜੇ ਨਵੀਂ ਨਿਯੁਕਤੀਆਂ ਹੋਈਆਂ ਤੁਹਾਡੇ?
ਇਹ ਜੀ ਅੱਜ ਬਹੁਤ ਹੀ ਸਾਡੇ ਡਿਵੀਜ਼ਨ ਵਾਸਤੇ, ਸਾਡੇ ਅਦਾਰੇ ਵਾਸਤੇ ਬੜਾ ਖੁਸ਼ੀ ਭਰਿਆ ਦਿਨ ਹੈ। ਮਾਨਯੋਗ ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਸਰਕਾਰ ਹੈ ਤੇ ਉਹਨਾਂ ਨੇ ਬੜੇ ਵੱਡੇ ਪੱਧਰ ਤੇ ਜਿਹੜੀਆਂ ਭਰਤੀਆਂ ਨੇ ਸਾਨੂੰ ਬਿਜਲੀ ਬੋਰਡ ਦੇ ਵਿੱਚ ਵੀ ਕਰਕੇ ਦਿੱਤੀਆਂ ਨੇ। ਤੇ ਅਸੀਂ ਅ, ਜਿਹੜੇ ਸਾਡੇ ਕੋਲ ਇੱਕ ਸੌ ਤਰੇਹਠ ਏਐਲਐਮ ਜਿਹੜੇ ਮੁੰਡੇ ਆ, ਉਹ ਸਾਡੇ ਕੋਲ ਆਏ ਨੇ ਸਰਕਲ 'ਚ ਤੇ ਤਕਰੀਬਨ ਪਚਵੰਜਾ ਕੁ ਦੇ ਨੇੜੇ ਸਾਡੇ ਕੋਲ ਜਿਹੜੇ ਡਿਵੀਜ਼ਨ ਦੇ ਵਿੱਚ ਸਾਡੇ ਕੋਲ ਆਏ ਨੇ ਨੌਜਵਾਨ। ਤੇ ਇਹਦੇ ਨਾਲ ਸਾਡੇ ਕੰਮ ਕਰਨ ਦੀ ਸਮਰੱਥਾ ਨੂੰ ਇੱਕ ਵੱਡਾ ਹੁਲਾਰਾ ਮਿਲੇਗਾ। ਤੇ ਇਸ ਦੀ ਅਸੀਂ ਸਾਡੇ ਜਿਹੜੇ ਮਾਨਯੋਗ ਬਿਜਲੀ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਬਿਜਲੀ ਬੋਰਡ ਦੀ ਸਮੁੱਚੀ ਮੈਨੇਜਮੈਂਟ ਦਾ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਇਹ ਜਿਹੜੀਆਂ ਭਰਤੀਆਂ ਨੇ ਇਦਾਂ ਹੀ ਨਿਰੰਤਰ ਜਾਰੀ ਰਹਿਣਗੀਆਂ। ਬਹੁਤ ਬਹੁਤ ਧੰਨਵਾਦ ਤੇ ਸਾਡੇ ਨਵੇਂ ਜਿਹੜੇ ਆਏ ਨੇ ਮੁੰਡੇ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਭਾਜੀ, ਅੱਜ ਅ, ਜਿਹੜਾ ਅ, ਨਵੀਆਂ ਨਿਯੁਕਤੀਆਂ ਹੋਈਆਂ ਨੇ, ਉਹਨਾਂ ਬਾਰੇ ਕੀ ਕਹਿਣਾ?
ਇਹ ਅੱਜ ਸਾਡੇ ਕੋਲ ਨਵੇਂ ਜਿਹੜੇ ਏਲਮ ਆ, ਸਾਡੇ ਤੁਹਾਨੂੰ ਪਤਾ ਅਦਾਰੇ 'ਚ ਸਟਾਫ ਦੀ ਬਹੁਤ ਘਾਟ ਵਾ। ਸਾਡੇ ਸਾਰੇ ਜਥੇਬੰਦੀਆਂ, ਅਸੀਂ ਜੁਆਇੰਟ ਫੋਰਮ, ਏਕਤਾ ਮੰਚ, ਐਸੋਸੀਏਸ਼ਨ ਸਾਰੀਆਂ ਹੀ ਇਹ ਅਦਾਰੇ ਵਾਸਤੇ ਜ਼ੋਰ ਲਗਾ ਰਹੀਆਂ ਤੇ ਇਸ ਮਾਣ ਵਾਲੀ ਗੱਲ ਵਾ, ਸਾਡੇ ਪੱਚੀ ਸੌ ਜਿਹੜੇ ਏਲਮ ਨਵੇਂ ਇਹਨਾਂ ਨੇ ਸਿਲੈਕਟ ਕੀਤੇ ਆ। ਪਹਿਲੀ ਕਿਸ਼ਤ 'ਚ ਜਿਹੜੇ ਗਿਆਰਾਂ ਬਾਰਾਂ ਸੌ ਏਲਮ ਜਿਹੜੇ ਸਾਡੇ ਭੇਜੇ ਆ। ਸਾਡੇ ਅਸੀਂ ਧੰਨਵਾਦ ਕਰਦੇ ਆ ਆਪਣੇ ਪੰਜਾਬ ਸਰਕਾਰ ਦਾ, ਬਿਜਲੀ ਮੰਤਰੀ ਦਾ ਔਰ ਸਾਡੇ ਸੀਐਮਡੀ ਸਾਹਿਬ ਔਰ ਸਾਡੇ ਮਾਨਯੋਗ ਡਾਇਰੈਕਟਰ ਜਸਬੀਰ ਸਿੰਘ ਜੀ ਸੁਰ ਸਿੰਘ, ਜਿਨ੍ਹਾਂ ਨੇ ਖਾਸ ਕਰਕੇ ਸਾਡੇ ਤਰਨਤਾਰਨ ਸਰਕਲ ਨੂੰ ਇਹਨਾਂ ਦੇ ਵਿੱਚੋਂ ਇੱਕ ਸੌ ਤਰੇਹਠ ਬੰਦੇ ਦਿੱਤੇ ਆ ਔਰ ਸਾਡੇ ਸਿਟੀ ਡਿਵੀਜ਼ਨ ਵਿੱਚ ਪੰਜਾਹ ਪਚਵੰਜਾ ਬੰਦੇ ਆ। ਤਕਰੀਬਨ ਸਾਡੇ ਸਰਕਲ ਦੇ ਵਿੱਚ ਛੇ ਤੋਂ ਸੱਤ ਬੰਦੇ ਹਰ ਡਿਵੀਜ਼ਨ, ਸਬ ਡਿਵੀਜ਼ਨ ਦੇ ਵਿੱਚ ਪਹੁੰਚ ਗਏ ਆ। ਇਹ ਸਾਡੇ ਸਟਾਫ ਦੀ ਬਹੁਤ ਹੀ ਘਾਟ ਸੀ। ਸਾਡੇ ਇੱਕ ਇੱਕ ਮੁਲਾਜ਼ਮ ਕੰਮ ਕਰਦਾ, ਛੁੱਟੀ ਵੀ ਨਹੀਂ ਕਰ ਸਕਦਾ। ਇਹ ਕਰਕੇ ਅਸੀਂ ਪੰਜਾਬ ਸਰਕਾਰ ਦਾ, ਬਿਜਲੀ ਮੈਨੇਜਮੈਂਟ ਦਾ, ਉਹ ਸਾਡੇ ਅਫਸਰਾਂ ਦਾ, ਜਿਹੜੇ ਸਾਡੇ ਲੋਕਲ ਅਫਸਰ ਆ, ਐਸਈ ਸਾਹਿਬ, ਐਕਸੀਅਨ ਸਾਹਿਬ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਇਹਨਾਂ ਨੂੰ ਅਸੀਂ ਜਿਹੜੇ ਅੱਜ ਜੁਆਇਨਿੰਗ ਦਿੱਤੀ ਤੇ ਨਵੇਂ ਮੁੰਡਿਆਂ ਨੂੰ ਮੈਂ ਵਧਾਈ ਦਿੰਦਾ ਔਰ ਕਾਮਨਾ ਕਰਦਾ, ਆਸ ਕਰਦਾ ਵੀ ਇਹ ਵੀ ਤਨਦੇਹੀ ਨਾਲ ਕੰਮ ਕਰਨਗੇ ਔਰ ਸਾਡਾ ਜਿਹੜਾ ਅਦਾਰਾ ਵਾ ਇਹ ਵੀ ਅੱਗੇ ਜਾਊਗਾ। ਖਪਤਕਾਰਾਂ ਨੂੰ ਜਿਹੜੀਆਂ ਆ ਰਹੀਆਂ ਮੁਸ਼ਕਲਾਂ ਸੀ, ਉਹ ਵੀ ਅਸੀਂ ਜਲਦੀ ਤੋਂ ਜਲਦੀ ਹੱਲ ਹੱਲ ਕਰਾਂਗੇ, ਕਿਉਂਕਿ ਸਟਾਫ ਪੂਰਾ ਹੋਣਾ, ਪਬਲਿਕ ਅਦਾਰਾ ਜਿਹੜਾ ਵਾ, ਖਪਤਕਾਰਾਂ ਨੂੰ ਮੁਸ਼ਕਲਾਂ ਬਹੁਤ ਘੱਟ ਹੋਣਗੀਆਂ ਜੀ।
ਸਰ, ਜਿਹੜੇ ਤੁਹਾਡੇ ਡੈਥ ਕੇਸ ਦੇ ਵਿੱਚ ਦੋ ਹਜ਼ਾਰ ਸੱਤ ਵਾਲੇ ਬੱਚੇ ਰੁਲ ਰਹੇ ਨੇ, ਉਹਨਾਂ ਨੂੰ ਸਰਕਾਰ ਵੱਲੋਂ ਪੱਚੀ ਪੱਚੀ ਲੱਖ, ਪੰਜਾਹ ਪੰਜਾਹ ਲੱਖ ਰੁਪਈਆ ਪੇ ਕਰਨ ਲਈ ਕਿਹਾ ਗਿਆ। ਫੇਰ ਨਿਯੁਕਤੀ ਪੱਤਰ ਦੇਣ ਤੋਂ ਬਾਅਦ ਵੀ ਜਿਹੜੀ ਆ ਕਾਰ ਅਹ ਜਿਹੜੇ ਪੈ- ਉਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ, ਉਹਦੇ ਬਾਰੇ ਤੁਹਾਡੀ ਯੂਨੀਅਨ ਵੱਲੋਂ ਕੀ ਕੀਤਾ ਜਾ ਰਿਹਾ?
ਸਾਡੀਆਂ ਯੂਨੀਅਨਾਂ ਜਿਹੜੀਆਂ ਅਸੀਂ ਕਾਫੀ ਜਦੋਂ ਇਹਨਾਂ ਨੇ ਨਿਯੁਕਤੀ ਪੱਤਰ ਬੰਦ ਕੀਤੇ ਹੋਏ ਸੀਗੇ, ਉਦੋਂ ਬੜਾ ਯੂਨੀਅਨ ਨੇ ਜ਼ੋਰ ਦੇ ਕੇ ਦੋ ਹਜ਼ਾਰ ਚਾਰ ਤੋਂ ਜਿਹੜੀ ਸਾਡੇ ਬਿਜਲੀ ਬੋਰਡ ਦੀ ਭਰਤੀ ਦੁਬਾਰਾ ਜਿਹੜੀ ਸਟਾਰਟ ਹੋਈ ਆ, ਉਹਦੇ ਵਿੱਚ ਜਿਸ ਤਰ੍ਹਾਂ ਕੁਝ ਮੁੰਡਿਆਂ ਨੂੰ ਉਹਨਾਂ ਨੇ ਕਿਹਾ ਵੀ ਪੈਸੇ ਜਮ੍ਹਾਂ ਕਰਾਓ, ਜਿਸ ਤਰ੍ਹਾਂ ਇਨਸੂਲੇਸ਼ਨ ਜਾਂ ਤਿੰਨ ਲੱਖ ਰਿਹਾ ਹੈਗਾ, ਉਹਦਾ ਵਿਆਜ ਵੀ ਕਾਫੀ ਅਠਾਰਾਂ ਪਰਸੈਂਟ ਸਰਕਾਰ ਨੇ ਲਾਇਆ। ਉਹ ਅਸੀਂ ਸਰਕਾਰ ਕੋਲੋਂ ਤੇ ਮੈਨੇਜਮੈਂਟ ਕੋਲੋਂ ਮੰਗ ਕਰਦੇ ਆ ਵੀ ਜਿਹੜੇ ਆਮ ਘਰਾਂ ਦੇ ਮੁੰਡੇ ਆ, ਜਿਹੜੇ ਲੱਗ ਵੀ ਚੁੱਕੇ ਆ, ਇੱਕ ਇੱਕ ਕਿਸ਼ਤ ਬੜੇ ਇਹਨਾਂ ਨੇ ਪੈਸੇ ਵਿਆਜੀ ਫੜ ਫੜ ਕੇ ਦਿੱਤੀ ਹੋਈ ਆ ਔਰ ਇਹਨਾਂ ਕੋਲ ਬਾਕੀ ਪੈਸੇ ਨਿਕਲ ਨਹੀਂ ਰਹੇ। ਅਸੀਂ ਪੰਜਾਬ ਸਰਕਾਰ ਨੂੰ ਔਰ ਬਿਜਲੀ ਮੈਨੇਜਮੈਂਟ ਨੂੰ ਅਪੀਲ ਕਰਦੇ ਜਥੇਬੰਦੀਆਂ ਵੱਲੋਂ, ਸਮੂਹ ਜਥੇਬੰਦੀਆਂ ਵੱਲੋਂ ਵੀ ਇਹ ਜਿਹੜਾ ਵਾ ਇਹਨਾਂ ਦੇ ਪੈਸੇ ਜਿਹੜੇ ਮਾਫ ਕਰਨੇ ਚਾਹੀਦੇ ਆ, ਕਿਉਂਕਿ ਸਰਕਾਰ ਨੂੰ ਕੋਈ ਘਾਟਾ ਨਹੀਂਗਾ। ਤੇ ਇਹ ਵਿਚਾਰੇ ਜਿਹੜੇ ਬੱਚੇ ਆ, ਇਹਨਾਂ ਦੇ ਜਿਹੜਾ ਰੋਜੀ ਰੋਟੀ ਆ, ਇਹ ਹੁਣ ਨ- ਮਿਹਨਤ ਵੀ ਕਰਦੇ ਆ, ਕੰਮ ਕਰਕੇ ਬੋਰਡ ਨੂੰ ਕਮਾ ਕੇ ਵੀ ਦਿੰਦੇ ਆ, ਅਦਾਰਾ ਵੀ ਬੜਾ ਵਧੀਆ ਵਾ। ਅਸੀਂ ਇਹੋ ਹੀ ਅਪੀਲ ਕਰਾਂਗੇ ਪੰਜਾਬ ਸਰਕਾਰ ਨੂੰ ਔਰ ਮੈਨੇਜਮੈਂਟ ਨੂੰ ਵੀ ਇਹ 'ਤੇ ਵਿਚਾਰ ਕਰਕੇ ਤੇ ਇਹਨਾਂ ਦੇ ਜਿਹੜਾ ਰਹਿੰਦੇ ਆ ਬਕਾਏ, ਉਹਨਾਂ ਨੂੰ ਮਾਫ ਕੀਤਾ ਜਾਵੇ।
ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲ ਚੁੱਕੇ ਆ ਔਰ ਜੁਆਇਨਿੰਗ ਤੋਂ ਬੈਠੇ ਹੋਏ ਨੇ?
ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲੇ, ਜੁਆਇਨਿੰਗ ਤੋਂ ਬੈਠੇ ਹੋਏ ਆ, ਇਹ ਵੀ ਅਸੀਂ ਹੁਣ ਆਪਣੀ ਜੁਆਇੰਟ ਫੋਰਮ ਏਕਤਾ ਮੰਚ, ਉਹ ਸਾਰੀ ਇੰਜੀਨੀਅਰ ਐਸੋਸੀਏਸ਼ਨ ਜਾਂ ਐਸੋਸੀਏਸ਼ਨਾਂ ਜਿਹੜੀਆਂ ਸਾਡੀਆਂ ਵਿੱਚ ਵਾ, ਅਸੀਂ ਇੱਥੇ ਜਲਦੀ ਇੱਕ ਮੀਟਿੰਗ ਕਰਨ ਲੱਗੇ ਆ ਔਰ ਮੀਟਿੰਗ ਕਰਕੇ ਸੀਐਮਡੀ ਸਾਹਿਬ ਨਾਲ ਮਿਲਾਂਗੇ। ਜਿਹੜੇ ਰਹਿ ਗਏ ਆ, ਉਹਨਾਂ ਨੂੰ ਅਸੀਂ ਵਿਚਾਰ ਕਰ ਰਹੇ ਹਾਂ ਵੀ ਕਿਸ ਤਰੀਕੇ ਨਾਲ ਭਰਤੀ ਕਰਾਉਣਾ ਵਾ, ਉਹਦੇ ਵਾਸਤੇ ਜੇ ਕੋਈ ਲੋੜ ਪਈ ਸੰਘਰਸ਼ ਦੇਣ ਦੀ, ਉਹ ਵੀ ਦੇਵਾਂਗੇ।
ਸਰਦਾਰ ਭਗਵੰਤ ਸਿੰਘ ਜੀ ਮਾਨ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਨੂੰ ਨਿਯੁਕਤੀ ਪੱਤਰ ਪ੍ਰਾਪਤ ਹੋਏ ਨੇ। ਇਸ ਟਾਈਮ ਅਸੀਂ ਅੱਜ ਜੁਆਇਨ ਤਰਨਤਾਰਨ ਵਿੱਚ ਹੋਏ ਹਾਂ ਜੀ। ਸਟਾਫ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਬਹੁਤ ਪਿਆਰ ਮਿਲਿਆ ਤੇ ਬਹੁਤ ਸਤਿਕਾਰ ਮਿਲਿਆ ਜੀ।
ਹਾਂਜੀ, ਮੈਂ ਸਰਦਾਰ ਵਿਜੇ ਕੁਮਾਰ ਸਨ of Subhash Chandra, ਮੈਂ ਧੰਨਵਾਦ ਕਰਦਾ ਭਗਵੰਤ ਮਾਨ ਦਾ, ਜਿਨ੍ਹਾਂ ਨੇ ਸਾਨੂੰ ਅੱਜ ਨਿਯੁਕਤੀ ਪੱਤਰ ਦਿੱਤੇ ਨੇ। ਮੈਂ ਮੈਨੇਜਮੈਂਟ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅਸੀਂ ਬਿਜਲੀ ਮਹਿਕਮੇ ਦੇ, ਜਿਨ੍ਹਾਂ ਨੇ ਸਾਨੂੰ ਇੱਥੇ ਜੁਆਇਨਿੰਗ ਕਰਵਾਏ ਨੇ ਤੇ ਬਹੁਤ ਵਧੀਆ। ਅਸੀਂ ਦਿਲੋਂ ਮਨ ਧਨ ਨਾਲ ਇੱਥੇ ਕੰਮ ਕਰਾਂਗੇ।